ਨਾਬਾਲਗ ਵਿਦਿਆਰਥਣ ਨੂੰ ਡਰਾ ਧਮਕਾ ਕੇ ਜਬਰ ਜਨਾਹ ਕਰਨ ਵਾਲੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗੁਰਦਾਸਪੁਰ ਦੇ ਥਾਣਾ ਧਾਰੀਵਾਲ ਦੇ ਤਹਿਤ ਇੱਕ ਪਿੰਡ ਦੀ ਰਹਿਣ ਵਾਲੀ ਨਾਬਾਲਗ ਵਿਦਿਆਰਥਣ ਨਾਲ ਡਰਾ ਧਮਕਾ ਕੇ ਜ਼ਬਰਦਸਤੀ ਕਰਨ ਵਾਲੇ ਦੋਸ਼ੀ ਨੂੰ ਧਾਰੀਵਾਲ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਾਣਕਾਰੀ ਦਿੰਦਿਆਂ SHO Baljit Kaur ਨੇ ਦੱਸਿਆ ਕਿ ਉਹਨਾਂ ਦੇ ਥਾਣੇ ਦੇ ਤਹਿਤ ਇੱਕ ਪਿੰਡ ਕੇ ਸਰਕਾਰੀ ਸਕੂਲ ਵਿੱਚ ਪੜ੍ਹਨ ਵਾਲੀ ਨਾਬਾਲਗ ਵਿਦਿਆਰਥਣ ਨੇ ਦੋਸ਼ ਲਗਾਇਆ ਸੀ ਕਿ ਸਤਨਾਮ ਸਿੰਘ ਪਵਨ ਨਾਮ ਦਾ ਨੌਜਵਾਨ ਉਸ ਨੂੰ ਸਕੂਲ ਦੇ ਸਾਹਮਣੇ ਮਿਲਿਆ ਅਤੇ ਉਸ ਨੂੰ ਡਰਾ ਧਮਕਾ ਕੇ ਆਪਣੇ ਮੋਟਰਸਾਈਕਲ ਸਪਲੈਂਡਰ ਤੇ ਬਿਠਾ ਕੇ ਫਿਸ਼ ਪਾਰਕ ਗੁਰਦਾਸਪੁਰ ਲੈ ਗਿਆ ਅਤੇ ਉਸ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਅਤੇ ਉਸ ਤੋਂ ਬਾਅਦ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਸਕੂਲ ਦੇ ਸਾਹਮਣੇ ਉਤਾਰ ਕੇ ਚਲਾ ਗਿਆ। SHO Baljit Kaur ਨੇ ਦੱਸਿਆ ਕਿ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਇਹਦੇ ਵਿੱਚ ਇੱਕ ਕੰਪਲੇਂਟ ਆਈ ਸੀਗੀ ਸਾਨੂੰ ਸਤਨਾਮ ਸਿੰਘ ਦੇ ਖਿਲਾਫ, ਜਿਸ ਦੀ ਉਮਰ 22 ਸਾਲ ਹੈਗੀ ਆ। ਉਸਨੇ ਜਿਹੜਾ ਹੈਗਾ ਉਹ ਬੇਟੀ ਦੇ ਨਾਲ ਜਿਹੜਾ ਹੈਗਾ ਰੇਪ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਉਹ ਮੁਕੱਦਮਾ ਦਰਜ ਕਰਕੇ ਤੇ ਉਹਦੀ ਅਰੈਸਟ ਪਾ ਕੇ ਤੇ ਉਹਨੂੰ ਅਸੀਂ ਜੇਲ੍ਹ ਵਿੱਚ ਜਿਹੜਾ ਹੈਗਾ ਉਹਨੂੰ ਭੇਜ ਦਿੱਤਾ ਹੈਗਾ। ਲੜਕੀ ਨਾਬਾਲਗ ਸੀ ਤੇ ਲੜਕਾ ਜਿਹੜਾ ਉਹ ਬਾਲਗ ਸੀ, ਜਿਹਦੀ ਏਜ 22 ਸਾਲ ਹੈ। ਇਹਦੇ ਵਿੱਚ ਬਸ ਇਹੀ, ਉਹਨੂੰ ਲੜਕੀ ਨੂੰ ਲੈ ਜਾਂਦਾ ਤੇ ਉਹਦੇ ਨਾਲ ਉਹ ਜਿਹੜਾ ਹੈਗਾ ਉਹ ਰੇਪ ਕਰਦਾ ਹੈਗਾ। ਫਿਰ ਲੜਕੀ ਨੇ ਸ਼ਾਮ ਨੂੰ ਆ ਕੇ ਘਰ ਆਪਣੇ ਮਦਰ ਨੂੰ ਦੱਸਿਆ ਜਦੋਂ, ਫਿਰ ਮਦਰ ਸਾਡੇ ਕੋਲੋਂ ਇੱਥੇ ਲੈ ਕੇ ਆਏ, ਸਾਰੀ ਗੱਲ ਪੁੱਛੀ ਉਹਨਾਂ ਨੂੰ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਨਾਲ ਰੇਪ ਹੋਇਆ। ਉਹਦੇ ਮੁਤਾਬਕ ਜਿਹੜਾ ਅਸੀਂ ਉਹ ਕੇਸ ਰਜਿਸਟਰ ਕਰਤੇ ਉਹਦੇ ਸਟੇਟਮੈਂਟ ਤੇ। ਪਹਿਲੇ ਵੀ ਇਹਨਾਂ ਦੀ ਫੋਨ ਫਾਨ ਤੇ ਕੋਈ ਗੱਲਬਾਤ ਹੁੰਦੀ ਸੀ।